ਇੱਕ ਆਪਣਾ ਬਹੁਤ ਹੀ ਮਸ਼ਹੂਰ ਵੀਰ ਹੋਇਆ ਸੀ ਪੰਜਾਬ ਦਾ ਤੇ ਉਹਨੇ ਇੱਕ ਵਾਰੀ ਗੱਲ ਕਹੀ ਸੀ, ਕੈਸਾ ਦੇਸ਼ ਆ ਇਹ, ਆਹ ਜਿਹੜੀ ਖਾਲੀ ਥਾਂ ਇਹ ਤੁਸੀਂ ਆਪੇ ਭਰ ਲੈਣੀ ਆ। ਇੱਕ ਐਕਟਰ ਨੂੰ ਦੇਖਣ ਦੇ ਲਈ, ਇੱਕ ਐਕਟਰ ਨੂੰ ਦੇਖਣ ਦੇ ਲਈ, ਸਿਰਫ ਉਹਦੇ ਦਰਸ਼ਨ ਕਰਨ ਦੇ ਲਈ ਹੀ ਇੰਡੀਆ ਦੇ ਵਿੱਚ 40 ਲੋਕਾਂ ਦੀ ਮੌਤ ਹੋ ਜਾਂਦੀ ਆ, ਜਿਹਦੇ ਵਿੱਚ 16 ਔਰਤਾਂ ਤੇ 9 ਜਿਹੜੇ ਆ ਉਹ ਬੱਚੇ ਆ ਤੇ ਇੱਕ 2 ਸਾਲ ਦੇ ਬੱਚੇ ਦੀ ਮੌਤ ਹੋ ਜਾਂਦੀ ਆ। ਪਹਿਲੀ ਗੱਲ ਤਾਂ ਜਿਹੜਾ ਇਹ 2 ਸਾਲ ਦੇ ਬੱਚੇ ਨੂੰ ਲੈ ਕੇ ਆਇਆ ਇਦਾਂ ਦੀ ਭੀੜ ਦੇ ਵਿੱਚ, ਉਹਦੇ ਚਪੇੜਾਂ ਛੱਡਣੀਆਂ ਚਾਹੀਦੀਆਂ। ਸੋ ਇਹ ਪੂਰੀ ਖਬਰ ਕੀ ਆ ਕਿ ਇੱਕ ਐਕਟਰ ਪਿੱਛੇ 40 ਲੋਕ ਮਰ ਜਾਂਦੇ ਆ ਉਹਨੂੰ ਸਿਰਫ ਦੇਖਣ ਦੇ ਲਈ, ਇਹ ਸਾਰੀ ਤਰਤੀਬ ਨਾਲ ਜਾਣਦੇ ਆ। ਆਜੋ। ਘਟਨਾ ਹੈ ਜੀ ਇਹ ਕਰੂਰ ਜ਼ਿਲ੍ਹਾ, ਤਾਮਿਲਨਾਡੂ ਦਾ ਜ਼ਿਲ੍ਹਾ ਜੀ ਇਹ ਕਰੂਰ। ਆਹ ਬੰਗਲੌਰ ਆ ਗਿਆ, ਆਹ ਪਾਂਡੇਚਰੀ ਆ ਗਿਆ ਤੇ ਇਹ ਕਰੂਰ ਜ਼ਿਲ੍ਹਾ ਤਾਮਿਲਨਾਡੂ ਦਾ ਤੇ ਇੱਥੋਂ ਦੀ ਇਹ ਸਾਰੀ ਘਟਨਾ ਹੈ। ਇਹ ਬੰਦਾ ਤੁਸੀਂ ਫਿਲਮਾਂ ਫੁਲਮਾਂ ਦੇ ਵਿੱਚ ਦੇਖਿਆ ਹੋਣਾ, ਨਾਮ ਹੈ ਇਹਦਾ ਵਿਜੇ। ਬਹੁਤ ਸਾਰੀਆਂ ਫਿਲਮਾਂ ਐਕਸ਼ਨ ਉਕਸ਼ਨ ਵਾਲੀਆਂ ਆਉਂਦੀਆਂ, ਤਾਮਿਲ ਦੀਆਂ ਫਿਲਮਾਂ, ਜਿਹਦੇ ਵਿੱਚ ਮੁੱਕਾ ਮਾਰਦਾ ਬੰਦਾ ਮੁੜ ਕੇ ਨਹੀਂ ਆਉਂਦਾ ਦੋ ਦੋ ਦਿਨ, ਉਸ ਹਿਸਾਬ ਦੀਆਂ ਫਿਲਮਾਂ ਤੇ ਕਾਫੀ ਮਸ਼ਹੂਰ ਆ ਇਹ ਬੰਦਾ, ਪੂਰੇ ਇੰਡੀਆ ਦੇ ਵਿੱਚ ਹੀ ਮਸ਼ਹੂਰ ਆ। ਫਿਲਹਾਲ ਇਹ ਤਾਮਿਲਨਾਡੂ ਦਾ ਹੈ ਤੇ ਇਹਨੇ ਰੀਸੈਂਟਲੀ ਜਿਹੜੀ ਆ ਇੱਕ ਇਹ ਮਤਲਬ ਕਿ ਪੋਲੀਟੀਕਲ ਪਾਰਟੀ ਬਣਾਈ ਆ ਤੇ ਜੁਆਇਨ ਕੀਤਾ ਹੈ ਕਿ ਮੈਂ ਜਿਹੜੇ ਆ ਇਹ 2026 ਦੇ ਇਲੈਕਸ਼ਨ ਲੜੂੰਗਾ। ਤੇ ਇਹਦੀਆਂ ਜਿੰਨੀਆਂ ਵੀ ਰੈਲੀਆਂ ਇਸ ਵੇਲੇ ਤਾਮਿਲਨਾਡੂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋ ਰਹੀਆਂ ਤੇ ਉੱਥੇ ਰਿਕਾਰਡ ਤੋੜ ਜਿਹੜੇ ਲੋਕ ਆ ਇਹਦੀ ਰੈਲੀਆਂ ਦੇ ਵਿੱਚ ਪਹੁੰਚ ਰਹੇ ਆ। ਤੁਸੀਂ ਪਿੱਛੇ ਜਿਹੇ ਇਹਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਹੋਣੀਆਂ ਉੱਦਾਂ ਵੀ ਦੇਖੀਆਂ ਹੋਣੀਆਂ ਕਿ ਰਿਕਾਰਡ ਤੋੜ ਜਿਹੜੀਆਂ ਰੈਲੀਆਂ ਇਹਦੇ ਦੁਆਰਾ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆ ਜਿਹੜੇ ਇਹਦੀ ਰੈਲੀਆਂ ਦੇ ਵਿੱਚ ਪਹੁੰਚ ਰਹੇ ਆ, ਨਾਅਰੇਬਾਜ਼ੀ ਕਰ ਰਹੇ ਆ। ਸੋ ਰੀਸੈਂਟਲੀ 27 ਸਤੰਬਰ ਨੂੰ ਇਹ vijaythalapathy ਨੇ ਇਹ ਮਤਲਬ ਕਿ ਆਪਣੀ ਪਾਰਟੀ ਦਾ ਹੀ ਇੱਕ ਪ੍ਰੋਗਰਾਮ ਸੀਗਾ, ਇਹ ਕਰੂਰ ਜ਼ਿਲ੍ਹਾ ਡਿਸਟ੍ਰਿਕਟ ਜਿਹੜਾ ਦੱਸਿਆ ਤੁਹਾਨੂੰ ਮੈਂ ਤਾਮਿਲਨਾਡੂ ਦਾ, ਉੱਥੇ ਆਉਣਾ ਸੀਗਾ। ਸੋ ਉੱਥੇ ਇਹਨੇ ਆਉਣਾ ਸੀਗਾ ਜੀ ਇਹ 27 ਸਤੰਬਰ ਦੇ ਇਹ ਦੁਪਹਿਰ ਦੇ 2 ਤੋਂ ਲੈ ਕੇ 3 ਕੁ ਵਜੇ ਦਾ ਉੱਥੋਂ ਦਾ ਟਾਈਮ ਸੀਗਾ। ਸੋ ਉੱਥੇ ਜਿਹੜੇ ਆਲੇ ਦੁਆਲੇ ਵਾਲੇ ਲੋਕ ਸੀਗੇ ਇੱਥੇ ਇਹਨੂੰ ਦੇਖਣ ਦੇ ਲਈ, ਕਿਉਂਕਿ ਐਕਟਰ ਆ, ਮਸ਼ਹੂਰ ਆ, ਤੇ ਤਾਮਿਲਨਾਡੂ ਦੇ ਲੋਕ ਜਿਹੜੇ ਏਦਾਂ ਐਕਟਰਾਂ ਦੇ ਲਈ ਕਾਫੀ ਇੱਕ ਤਰ੍ਹਾਂ ਨਾਲ ਕ੍ਰੇਜ਼ੀ ਆ। ਮੈਂ ਤਾਂ ਤਾਮਿਲਨਾਡੂ ਵਾਲਿਆਂ ਨੂੰ ਪੜ੍ਹੇ ਲਿਖੇ ਸਮਝਦਾ ਹੈਗਾ, ਪਰ ਜਦ ਮੈਂ ਆਹ ਨਿਊਜ਼ ਦੇਖੀ ਆ ਤਾਂ ਮੈਨੂੰ ਲੱਗਿਆ ਵੀ ਵਿਚਾਰੇ ਠੀਕ ਠਾਕ ਹੀ ਆ, ਵੀ ਅੰਧ ਭਗਤਾਂ ਵਾਲਾ ਹਿਸਾਬ ਕਿਤਾਬ ਆ। ਐਕਟਰਾਂ ਪਿੱਛੇ ਇਸ ਹੱਦ ਤੱਕ ਦੀਵਾਨਗੀ ਜਾਣੀ ਕਿ ਵੱਸੋਂ ਬਾਹਰ ਹੀ ਆ। ਸੋ ਇਹਨੇ 27 ਤਰੀਕ ਨੂੰ ਉੱਥੇ ਆਉਣਾ ਸੀਗਾ, ਪਰ ਜਿਹੜਾ ਇਹ ਆਇਆ ਉਹ ਰਾਤ ਦੇ ਕਾਫੀ 9, 9:30, 10 ਕੁ ਵਜੇ ਦੱਸਿਆ ਜਾ ਰਿਹਾ ਕਿ ਇਹ ਆਇਆ। ਇਹਦੇ ਨਾਲ ਜਿਹੜੇ ਲੋਕ ਸੀਗੇ ਉੱਥੇ ਜਮ੍ਹਾਂ ਹੁੰਦੇ ਗਏ ਹੌਲੀ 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 ਹੌਲੀ, ਇਹ ਮਤਲਬ ਕਿ 2 ਵਜੇ ਤੋਂ ਲੈ ਕੇ ਤਕਾਲਾਂ ਪੈ ਗਈਆਂ, ਸ਼ਾਮ ਪੈ ਗਈ। ਤੇ ਉੱਥੇ ਜਿਹੜੀ ਭੀੜ ਸੀਗੀ, ਜਿਹੜਾ ਪੁਲਿਸ ਨੇ ਅੰਦਾਜ਼ਾ ਲਾਇਆ ਸੀਗਾ ਉਹ 10,000 ਦਾ ਅੰਦਾਜ਼ਾ ਲਾਇਆ ਸੀਗਾ ਕਿ 10,000 ਉੱਥੇ ਭੀੜ ਆਊਗੀ, ਪਰ ਜਿਹੜੀ ਉੱਥੇ ਭੀੜ ਸੀਗੀ ਪਹੁੰਚੀ ਉਹ ਲਗਭਗ ਦੱਸੀ ਜਾ ਰਹੀ ਆ 27,000 ਤੋਂ ਲੈ ਕੇ 30,000। ਜਿਹੜੇ ਪੁਲਿਸ ਕਰਮੀ ਸੀਗੇ, ਜਿਹੜਾ ਮੈਨੇਜਮੈਂਟ ਕਰ ਰਹੇ ਸੀਗੇ, ਉਹ 500 ਦੇ ਕਰੀਬ ਸੀਗੇ। ਸੋ ਉਹਨਾਂ ਦੇ ਕੋਲ ਇੱਕ ਤਰ੍ਹਾਂ ਨਾਲ ਮੈਨੇਜਮੈਂਟ ਦੀ ਵੀ ਕਮੀ ਸੀਗੀ, ਪਰ ਉੱਥੇ ਜਿਹੜੇ ਬਹੁਤ ਸਮੇਂ ਤੋਂ ਲੋਕ ਖੜ੍ਹੇ ਸੀਗੇ, ਇਸ ਲਈ ਕਿਸੇ ਨੂੰ ਪਾਣੀ ਨਹੀਂ ਮਿਲ ਰਿਹਾ ਸੀਗਾ, ਕੁਛ ਉੱਦਾਂ ਗਰਮੀ ਆ। ਜੇ ਮੈਂ ਦੱਸਾਂ ਤਾਂ ਤਾਮਿਲਨਾਡੂ ਦਾ ਜਿਹੜਾ ਵਾਤਾਵਰਨ ਵੀ ਆ, ਸਮੁੰਦਰ ਦੇ ਕੰਢੇ ਦੇ ਹੋਣ ਦੇ ਕਾਰਨ ਹੁਮਸ ਭਰਿਆ ਜ਼ਿਆਦਾ ਰਹਿੰਦਾ ਆ ਤੇ ਉੱਥੇ ਜਿਹੜਾ ਇਹ ਦਸੰਬਰ ਦਸੰਬਰ ਤੱਕ ਵੀ ਕਾਫੀ ਗਰਮੀ ਰਹਿੰਦੀ ਆ। ਤਾਂ ਉੱਥੇ ਗਰਮੀ ਵੀ ਸੀਗੀ, ਜਿਹਦੀ ਵਜ੍ਹਾ ਕਰਕੇ ਲੋਕ ਉੱਥੇ ਕਾਫੀ ਚਿਰ ਤੋਂ ਖੜ੍ਹੇ ਸੀਗੇ। ਕਈ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਗਏ ਸੀਗੇ, ਔਰਤਾਂ ਸੀਗੀਆਂ। ਸੋ ਹੁਮਸ ਗਰਮੀ ਕਰਕੇ ਲੰਬੇ ਟਾਈਮ ਤੋਂ ਖੜ੍ਹੇ ਹੋਣ ਕਰਕੇ ਉੱਥੇ ਲੋਕ ਜਿਹੜੇ ਆ ਉਹ ਡਿੱਗਣ ਲੱਗ ਪਏ। ਫਿਰ ਇੱਕ ਪਾਸੇ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਐਕਟਰ ਹੈਗਾ ਵਿਜੇ ਨੇ ਕੋਈ ਬੋਤਲ ਬੂਤਲ ਪਾਣੀ ਵਾਲੀ ਸਿੱਟੀ ਤੇ ਉਹਨੂੰ ਚੱਕਣ ਚੁੱਕਣ ਦੇ ਦੌੜ ਦੇ ਵਿੱਚ ਲੋਕਾਂ ਨੇ, ਜਾਣੀ ਕਿ ਜਿਹੜੇ ਇਹ ਬੱਚੇ, ਔਰਤਾਂ ਔਰਤਾਂ ਸੀਗੀਆਂ, ਉੱਥੇ ਭਗਦੜ ਮਚ ਗਈ ਤੇ ਉਹ ਥੱਲੇ ਥੁੱਲੇ ਆ ਕੇ ਜਾਣੀ ਕਿ ਇਸ ਤਰ੍ਹਾਂ ਬਹੁਤ ਹੀ ਮਤਲਬ ਕਿ ਜ਼ਖਮੀ ਹੋ ਗਏ। ਕਈ ਤਾਂ 50 ਤੋਂ ਵਾਧੂ ਜਿਹੜੇ ਲੋਕ ਆ ਉਹ ਜ਼ਖਮੀ ਦੱਸੇ ਜਾ ਰਹੇ ਆ ਤੇ 40 ਜਿਹੜੇ ਆ ਇਹ ਔਰਤਾਂ ਤੇ ਬੱਚੇ ਜਿਹਦੇ ਵਿੱਚ ਜ਼ਿਆਦੇ ਆ, ਉਹ ਉਹਨਾਂ ਦੀ ਮੌਤ ਹੋ ਗਈ। ਇਹ ਜਿਹੜਾ vijay thalapathy ਆ, ਇਹਦੇ ਵਿਰੋਧੀ ਪਾਰਟੀਆਂ DMK ਵਾਲੇ ਹੋ ਗਏ, ਇਹ ਸਟਾਲਿਨ ਹੁਣੀ ਹੋ ਗਏ ਜਿਹੜਾ ਇਸ ਵੇਲੇ ਤਮਿਲਨਾਡੂ ਦਾ ਮੁੱਖ ਮੰਤਰੀ ਆ, ਉਹਨਾਂ ਨੇ ਵੀ ਕਿਹਾ ਕਿ ਆਪਾਂ ਪੂਰਾ ਕਮਿਸ਼ਨ ਬਿਠਾਵਾਂਗੇ ਇਹਦੇ ਤੇ, ਬਿਠਾ ਵੀ ਦਿੱਤਾ ਹੈ, ਪੂਰੀ ਜਾਂਚ ਪਰਖ ਕੀਤੀ ਜਾਊਗੀ ਕਿ ਕਿਹਦੀ ਗਲਤੀ ਹੈ ਇਹਦੇ ਉੱਤੇ। ਫਿਲਹਾਲ ਜਿਹੜੀ ਉੱਥੇ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਸਟਾਲਿਨ ਉੱਥੋਂ ਦਾ ਮੁੱਖ ਮੰਤਰੀ ਆ, ਉਹਨੇ ਜਿਹੜਾ ਵੀ ਇੱਥੇ ਜੀ ਮਰਿਆ ਉਹਨਾਂ ਨੂੰ ਜਾਣੀ ਕਿ 10-10 ਲੱਖ ਰੁਪਈਆ ਹਰੇਕ ਜੀ ਨੂੰ ਜਿਹਦੇ ਪਰਿਵਾਰ ਚੋਂ ਮਰਿਆ ਉਹਨੂੰ ਦੇਣ ਦਾ ਐਲਾਨ ਕੀਤਾ ਆ ਤੇ 1-1 ਲੱਖ ਰੁਪਈਆ ਜਿਹੜੇ ਜ਼ਖਮੀ ਆ ਉਹਨੂੰ ਦੇਣ ਦਾ ਐਲਾਨ ਕੀਤਾ। ਹਾਲਾਂਕਿ ਉਹਦੇ ਵਿਰੋਧੀ ਪਾਰਟੀ ਦਾ ਜਿਹੜਾ ਬੰਦਾ ਸੀਗਾ ਉਹਨੂੰ ਦੇਖਣ ਲਈ ਲੋਕ ਉੱਥੇ ਗਏ ਹੋਏ ਸੀਗੇ। ਜਦ ਕਿ ਜਿਹੜਾ ਇਹ ਵਿਜੇ ਆ ਜਿਹਦਾ ਇੱਥੇ ਰੈਲੀ ਕਰਨ ਆਇਆ ਸੀਗਾ, ਜਦੋਂ ਇੱਦਾਂ ਸਾਰੀ ਭਗਦੜ ਮਚ ਗਈ, ਉੱਥੋਂ ਉਹ ਦਵਾ ਸੱਟ ਨਿਕਲ ਨੁਕਲ ਕੇ ਆਪਣਾ ਪਲੇਨ ਚੜ੍ਹ ਚੁੜ੍ਹ ਕੇ ਚੇਨਈ ਵੱਲ ਨੂੰ ਚੱਲ ਗਿਆ। ਫਿਲਹਾਲ ਉਹਨੇ ਜਾ ਕੇ ਵੀ ਪੂਰੀ ਆਪਣੀ ਪੋਸਟ ਵਗੈਰਾ ਪਾਈ ਆ ਕਿ ਮੈਨੂੰ ਵੀ ਇਹ ਜਿਹੜੀ ਸਾਰੀ ਘਟਨਾ ਹੋਈ ਆ ਉਹਦਾ ਬਹੁਤ ਸਾਰਾ ਦੁੱਖ ਆ ਤੇ ਉਹਨੇ ਜਿਹੜੇ ਵੀ ਇੱਥੇ ਮਰੇ ਆ ਉਹਨਾਂ ਨੂੰ 20-20 ਲੱਖ ਰੁਪਈਆ ਤੇ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ 2 ਲੱਖ ਰੁਪਈਆ ਪਰ ਪਰਸਨ ਜਾਣੀ ਕਿ ਦੇਣ ਦਾ ਐਲਾਨ ਕਰ ਦਿੱਤਾ। ਇਹ ਮੁੰਡਾ ਐਕਟਰ ਵਿਜੇ, ਇਹਦੀ ਉਮਰ ਇਸ ਵੇਲੇ 51 ਸਾਲ ਦੀ ਆ। ਕਾਫੀ ਮਸ਼ਹੂਰ ਤੇ ਮਤਲਬ ਕਿ ਕਾਫੀ ਬਲੌਕਬਾਸਟਰ ਇਹਨੇ ਫਿਲਮਾਂ ਇੱਥੇ ਜਿਹੜੀਆਂ ਤਾਮਿਲ ਦੀਆਂ ਕੀਤੀਆਂ ਆ, ਪੂਰੇ ਬਾਲੀਵੁੱਡ ਦੇ ਵਿੱਚ ਵੀ ਇਹਦੀਆਂ ਡੱਬ ਡੁੱਬ ਹੋ ਕੇ ਆਉਂਦੀਆਂ ਰਹਿੰਦੀਆਂ, ਜਾਣੀ ਕਿ ਕਾਫੀ ਮਸ਼ਹੂਰ ਆ। ਇਹਨੇ ਲਗਭਗ 68 ਜਿਹੜੀਆਂ ਫਿਲਮਾਂ ਅੱਜ ਤੱਕ ਕੀਤੀਆਂ। ਫਿਲਹਾਲ ਇਹਨੇ ਕਿਹਾ ਸੀਗਾ ਕਿ ਹੁਣ ਮੈਂ ਸਿਰਫ ਇੱਕ ਲਾਸਟ ਵਾਲੀ ਫਿਲਮ ਕਰੂੰਗਾ, ਜਾਣੀ ਕਿ ਉਸ ਤੋਂ ਬਾਅਦ ਮੈਂ ਪੋਲਿਟਿਕਸ ਦੇ ਵਿੱਚ ਆ ਜਾਊਂਗਾ। ਇੱਕ ਤਰ੍ਹਾਂ ਨਾਲ ਪੋਲਿਟਿਕਸ ਦੇ ਵਿੱਚ ਤਾਂ ਇਹ ਆ ਹੀ ਚੁੱਕਿਆ ਆ। ਫਿਲਹਾਲ ਜਿਹੜੀ ਇੱਕ ਇਹਨੇ ਸੰਸਥਾ ਬਣਾਈ ਸੀਗੀ ਉਹ 2001 ਤੋਂ ਬਣਾਤੀ ਸੀਗੀ, ਜਿਹਦੇ ਵਿੱਚ ਇਹ ਲੋਕਾਂ ਦੀ ਕਾਫੀ ਹੈਲਪ ਹੁਲਪ ਬਹੁਤ ਚਿਰ ਪਹਿਲਾਂ ਤੋਂ ਕਰਦਾ ਆ ਰਿਹਾ ਸੀਗਾ। ਸੋ 2021 ਦੇ ਵਿੱਚ ਵੀ ਜਿਹੜੀਆਂ ਇੱਥੇ ਤਮਿਲਨਾਡੂ ਦੇ ਵਿੱਚ ਲੋਕਲ ਬਾਡੀ ਦੀਆਂ ਜਿਹੜੀਆਂ ਇਹ ਵੋਟਾਂ ਪਈਆਂ ਸੀਗੀਆਂ, ਉਹਦੇ ਵਿੱਚ 169 ਜਿਹੜੇ ਟੋਟਲ ਉਮੀਦਵਾਰ ਸੀਗੇ, ਉਹਦੇ ਵਿੱਚੋਂ 115 ਉਮੀਦਵਾਰ ਇਹ ਜਿਹੜਾ ਵਿਜੇ ਸੀਗਾ ਇਹਦੀ ਪਾਰਟੀ ਨੇ ਜਿੱਤ ਲਏ ਸੀਗੇ। ਸੋ ਇਹਦੀ ਜਿਹੜੀ ਪਾਰਟੀ ਆ ਜਿਹੜੀ ਇਹਨੇ ਬਣਾਈ ਆ TVK, Tamilaga Vettri Kazhagam, ਕਸੂਤਾ ਜਿਹਾ ਨਾਂ ਆ, ਤੁਸੀਂ TVK ਸਮਝ ਲਓ ਨਾ। ਸੋ ਇਹਦਾ ਮੁਕਾਬਲਾ ਹੁਣ 2026 ਦੇ ਵਿੱਚ ਸਟਾਲਿਨ ਜਿਹੜਾ DMK ਦਾ ਇਸ ਵੇਲੇ ਦਾ ਮੁੱਖ ਮੰਤਰੀ ਆ ਉਹਦੇ ਨਾਲ ਹੋਊਗਾ ਤੇ ਦੱਸਿਆ ਜਾ ਰਿਹਾ ਕਿ 2026 ਦੇ ਵਿੱਚ ਇਹ ਬੰਦਾ ਮੁੱਖ ਮੰਤਰੀ ਬਣ ਸਕਦਾ ਆ। ਇਹ ਤਮਿਲਨਾਡੂ ਦਾ ਤਕੜੀ ਟੱਕਰ ਇਹ ਦਊਗਾ 2026 ਦੇ ਵਿੱਚ, ਮਤਲਬ ਕਿ ਇਹ ਸਟਾਲਿਨ ਨੂੰ।
ਸੋ ਜਿਹੜਾ ਹੁਣ ਇੱਥੇ ਇਹ 40 ਲੋਕ ਇੱਥੇ ਮੌਤ ਹੋਈ ਆ, ਉਹਦੇ ਤੋਂ ਬਾਅਦ ਇਹਦਾ ਥੋੜ੍ਹਾ ਜਿਹਾ ਘਟਾਅ ਜ਼ਰੂਰ ਹੋਇਆ ਆ, ਪਰ ਤੁਹਾਨੂੰ ਪਤਾ ਹੈ ਚਾਰ ਕੁ ਦਿਨ ਲੋਕੀ ਚੇਤੇ ਚੂਤੇ ਰੱਖਦੇ ਹੁੰਦੇ ਆ ਤੇ ਹਾਲੇ 2026 ਨੂੰ ਟਾਈਮ ਪਿਆ ਆ, ਇਹਦੀ ਜਾਣੀ ਕਿ ਫਿਰ ਚੜ੍ਹਾਈ ਚੜੂਈ ਹੋ ਹੀ ਜਾਣੀ ਆ। ਜੇ ਮੈਂ ਦੱਸਾਂ ਤਾਂ ਤਾਮਿਲਨਾਡੂ ਵਾਲੇ ਜਿਹੜੇ ਲੋਕ ਆ, ਇਹ ਜਿਹੜੇ ਐਕਟਰ ਆ, ਇਹਨਾਂ ਦੇ ਪਿੱਛੇ ਕਾਫੀ ਪਹਿਲਾਂ ਤੋਂ ਹੀ ਦੀਵਾਨੇ ਆ। ਤੁਸੀਂ ਦੇਖਿਆ ਹੋਣਾ ਪੂਰੇ ਸਾਊਥ ਦੇ ਵਿੱਚ ਹੀ ਐਕਟਰ ਉਕਟਰ ਹੁੰਦੇ ਆ, ਉਹ ਜਦੋਂ ਨੇਤਾ ਵੀ ਬਣਦੇ ਆ, ਲੋਕ ਉਹਨਾਂ ਨੂੰ ਕਾਫੀ ਵੋਟਾਂ ਵੂਟਾਂ ਪਾ ਕੇ ਜਾਣੀ ਕਿ ਬਣਾ ਦਿੰਦੇ ਆ। 2025 ਦੇ ਵਿੱਚ ਜਿਹੜੀਆਂ ਇਹ ਭਗਦੜ ਦੇ ਵਿੱਚ ਲੋਕ ਮਰਨੇ ਵਾਲੀਆਂ ਘਟਨਾਵਾਂ ਕਈ ਵਾਰੀ ਤੁਸੀਂ ਦੇਖਿਆ ਹੋਣਾ। IPL ਦਾ ਮੈਚ ਹੋਇਆ ਸੀਗਾ, ਉਹਦੇ ਵਿੱਚ ਫਾਈਨਲ ਮੈਚ ਦੀ ਕੋਈ ਸੈਰਮਨੀ ਵਗੈਰਾ ਸੀਗੀ, ਉੱਥੇ ਐਕਟਰਾਂ ਨੂੰ, ਇਹ ਕ੍ਰਿਕਟਰਾਂ ਨੂੰ ਦੇਖਣ ਲੋਕੀ ਚਲੇ ਗਏ ਸੀਗੇ, ਉੱਥੇ ਵੀ ਮੌਤ ਹੋ ਗਈ ਸੀਗੀ। ਕੁੰਭ ਮੇਲੇ 'ਚ ਵੀ ਹੋਈ, ਇੱਕ ਕੋਈ ਸਾਧ ਦਾ ਕੋਈ ਮੇਲਾ ਮੂਲਾ ਜਿਹਾ ਸੀਗਾ, ਉੱਥੇ ਵੀ ਕੋਈ ਹੋ ਗਿਆ ਨਾ। ਕਾਫੀ ਘਟਨਾਵਾਂ ਹੋਈਆਂ 2025 ਦੇ ਵਿੱਚ ਇਹ ਭਗਦੜ ਵਾਲੀਆਂ। ਲੋਕਾਂ ਨੂੰ ਕਹਿੰਦਾ ਇਹ ਐਕਟਰ ਜਾਂ ਇਹ ਕ੍ਰਿਕਟਰ, ਇਹਨਾਂ ਨੂੰ ਦੇਖਣ ਪਿੱਛੇ ਇੰਨੀ ਵੀ ਦੀਵਾਨਗੀ ਕਾਹਦੀ ਕਿ ਤੁਸੀਂ ਆਪਣੀ ਜਾਨ ਤੋਂ ਹੀ ਹੱਥ ਧੋ ਬੈਠੋ, ਹਨਾ। ਤੁਸੀਂ 2-2 ਸਾਲ ਦੇ ਬੱਚਿਆਂ ਨੂੰ ਚੱਕ ਕੇ ਇੱਥੇ ਲੈ ਕੇ ਗਏ ਹੋ ਆ। ਜਦੋਂ ਵੀ ਇਦਾਂ ਦੀਆਂ ਭਗਦੜ ਵਰਗੀਆਂ ਘਟਨਾਵਾਂ ਹੁੰਦੀਆਂ, ਉਹਦੇ ਵਿੱਚ ਜਿਹੜੇ ਬੱਚੇ ਹੁੰਦੇ ਆ ਜਾਂ ਔਰਤਾਂ ਹੁੰਦੀਆਂ, ਉਹ ਹੀ ਜ਼ਿਆਦਾ ਸ਼ਿਕਾਰ ਬਣਦੀਆਂ। ਕਿਉਂਕਿ ਜੇਕਰ ਕੋਈ ਬੰਦਾ ਹੁੰਦਾ, ਮਾੜਾ ਮੋਟਾ ਤਕੜਾ ਹੁੰਦਾ, ਉਹ ਤਾਂ ਮਿੰਧ ਮੁੰਧ ਕੇ ਇੱਥੋਂ ਨਿਕਲ ਜਾਂਦਾ ਆ। ਪਰ ਜਿਹੜੇ ਛੋਟੇ ਬੱਚੇ ਆ ਜਾਂ ਕੋਈ ਔਰਤਾਂ ਆ ਜਾਂ ਕੋਈ ਮਾੜਾ ਧੀੜਾ ਵਿਚਾਰਾ ਬੰਦਾ, ਉਹ ਤਾਂ ਥੱਲੇ ਦੱਬ ਦੁੱਬ ਕੇ ਦੁਨੀਆ ਮਾਰ ਦਿੰਦੀ ਆ ਪੈਰਾਂ ਨਾਲ ਹੀ ਕੁਚਲ ਕਚਲ ਕੇ। ਸੋ ਇਸ ਤਰ੍ਹਾਂ ਦੀਆਂ ਭੀੜ ਵਾਲੀਆਂ ਜਿਹੜੀਆਂ ਜਗ੍ਹਾਵਾਂ ਆ, ਉੱਥੇ ਜਾਣ ਤੋਂ ਮੈਨੂੰ ਲੱਗਦਾ ਬਚਾਅ ਕਰਨਾ ਚਾਹੀਦਾ। ਐਨੀ ਵੀ ਕਾਹਦੀ ਦੀਵਾਨਗੀ ਕਿਸੇ ਬੰਦੇ ਲਈ ਕਿ ਆਪਣੀ ਜਾਨ ਤੱਕ ਦੇਣ ਤੱਕ ਚਲੇ ਜਾਓ। ਉੱਦਾਂ ਵੀ ਇਹ ਸਾਰਾ ਕੁਝ ਅੱਜ ਕੱਲ੍ਹ ਟੀਵੀ ਟੂਵੀ, ਮੋਬਾਈਲਾਂ ਮੋਬੂਲਾਂ ਤੇ ਆਈ ਜਾਂਦਾ ਹੁੰਦਾ, ਥੋੜ੍ਹਾ ਸਬਰ ਕਰਨਾ ਸਿੱਖੋ। ਕਿਸੇ ਵੀ ਬੰਦੇ ਦੇ ਲਈ ਦੀਵਾਨਗੀ ਇਸ ਹੱਦ ਤਾਈਂ ਨਹੀਂ ਹੋਣੀ ਚਾਹੀਦੀ ਕਿ ਤੁਹਾਡੀ ਜਾਨ ਵੀ ਉਹ ਕੀਮਤ ਜਿਹੜੀ ਆ ਉਹ ਵੀ ਛੋਟੀ ਅਗਲੇ ਮੂਹਰੇ ਨਜ਼ਰ ਆਉਣ ਲੱਗ ਪਏ। ਸੋ ਇਹ ਸਾਰੀ ਇੱਥੇ ਘਟਨਾ ਸੀਗੀ। ਇੱਦਾਂ ਦੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਹੁੰਦੀਆਂ ਰਹੀਆਂ, ਪਰ ਮੈਂ ਜੋ ਇੱਕ ਦੱਸਣਾ ਚਾਹੁੰਦਾ ਸੀ ਕਿ ਕਿਸੇ ਐਕਟਰ ਜਾਂ ਕਲਾਕਾਰ ਜਾਂ ਕ੍ਰਿਕਟਰ ਦੇ ਪਿੱਛੇ ਐਡੀ ਵੀ ਜਾਣੀ ਕਿ ਬੇਵਕੂਫਾਂ ਦੀ ਹੱਦ ਤੱਕ ਵਾਲੀ ਦੀਵਾਨਗੀ ਨਹੀਂ ਹੋਣੀ ਚਾਹੀਦੀ ਕਿ ਤੁਸੀਂ 6-6, 8-8 ਘੰਟੇ ਉੱਥੇ ਖੜ੍ਹੇ ਰਹੋ, ਉਹਦਾ ਵੇਟ ਕਰੀ ਜਾਓ, ਬਾਅਦ ਚ ਅਗਲਾ ਆਵੇ ਤਾਂ ਉੱਥੇ ਕੋਈ ਪਾਣੀ ਦਾ ਪ੍ਰਬੰਧ ਨਾ, ਨਾ ਕੋਈ ਉੱਥੇ ਕੋਈ ਹਵਾ ਆਉਂਦੀ ਆ, ਧੁੱਪ, ਮਤਲਬ ਗਰਮੀ ਇੰਨੀ ਆ, ਹਨਾ। ਉੱਥੇ ਤੁਸੀਂ ਆਪਣੇ ਬੱਚੇ ਲੈ ਕੇ ਚੱਲ ਜਾਓ, ਇਦਾਂ ਦੀ ਭਗਦੜ ਆਵੇ ਤਾਂ ਫਿਰ ਉਹ ਬੱਚੇ ਵੀ ਉੱਥੇ ਵਿੱਚ ਮਰ ਜਾਣ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਤੋਂ ਮੈਂ ਤਾਂ ਕਹਿੰਦਾ ਇਹ ਸਬਕ ਲੈਣਾ ਚਾਹੀਦਾ, ਨਾ ਜਾਓ ਇਦਾਂ ਦੀਆਂ ਜਗ੍ਹਾ ਤੇ। ਜਿਹੜੀ ਇਹ ਘਟਨਾ ਹੋਈ ਜਿਹਦੇ ਵਿੱਚ 40 ਮਰੇ ਆ, 50 ਤੋਂ ਜ਼ਿਆਦਾ ਜ਼ਖਮੀ ਹੋਏ ਆ, ਇਹਦੀ ਨਿੰਦਾ ਸਾਰੇ ਆਪਣੇ PM Modi ਹੁਣੀ, ਅਮਿਤ ਸ਼ਾਹ ਨੇ, ਰਾਹੁਲ ਗਾਂਧੀ ਨੇ, ਸਾਰੇ ਜਿਹੜੇ ਹੋਰ ਪਾਰਟੀਆਂ ਦੇ ਨੇਤਾ ਅਭਿਨੇਤਾ ਆ, ਉਹਨਾਂ ਨੇ ਕੀਤੀ ਆ। ਫਿਲਹਾਲ ਤਾਮਿਲਨਾਡੂ ਦੇ ਵਿੱਚ ਇਸ ਗੱਲ ਦੇ ਉੱਤੇ ਕਾਫੀ ਇਸ ਵੇਲੇ ਪੋਲਿਟਿਕਸ ਚੱਲ ਰਹੀ ਆ, ਜਾਣੀ ਕਿ ਵਿਜੇ ਨੂੰ ਨੀਵਾਂ ਦਿਖਾਇਆ ਜਾ ਰਿਹਾ ਤੇ ਜਿਹੜੇ DMK ਵਾਲੇ ਆ ਉਹਦਾ ਫਾਇਦਾ ਲੈ ਰਹੇ ਆ ਕਿ ਬੇਸ਼ੱਕ ਇਹ ਵਿਰੋਧੀ ਧਿਰ ਦੇ ਜਿਹੜੇ ਲੋਕ ਸੀਗੇ ਜਿਨ੍ਹਾਂ ਦੀ ਮੌਤ ਹੋਈ ਆ, ਅਸੀਂ ਫਿਰ ਵੀ ਉਹਨਾਂ ਦੇ ਨਾਲ ਖੜ੍ਹੇ ਆ। ਸੋ ਇਹ ਸਾਰੀ ਘਟਨਾ ਸੀ। ਜੇ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।